ਕਿਚਾ ਚਲੋ ਸਟੇਸ਼ਨ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜੀ ਸੀ ਅੱਜ ਅਸੀਂ ਜਾ ਕੇ ਦੱਸਦੇ ਕੱਲ ਕਰਨ ਆਏ ਆ ਤਾਂ ਸਾਨੂੰ ਕਹਦੇ ਤੁਸੀਂ ਚਾਹੁੰਦੇ ਕੀ ਏ ਤੁਸੀਂ ਕਰਨਾ ਕੀ ਆ ਤੁਸੀਂ ਕਰ ਲੋ ਕੀ ਕਰਨਾ ਮੂੰਹ ਚੱਕ ਕੇ ਔਰੇ ਨੂੰ ਆਗੇ ਤਿੰਨ ਦਿਨ ਮੈਂ ਫਿਰ ਬਾਹਰ ਜਾ ਕੇ ਮੂਰੀ ਜਨ ਨੂੰ ਕੰਮ ਕਰਨਾ ਸ਼ੁਰੂ ਕਰਤਾ ਕਦੇ ਬਾਗ ਦੀ ਫੋਟੋ ਕਿਚਨ ਕਦੇ ਬਾਹਰ ਦੀਆਂ ਫੋਟੋ ਕਿਚਨ ਕਦੇ ਉੱਪਰ ਨਹੀਂ ਕੁਝ ਵਧਣ ਦੀ ਕੋਸ਼ਿਸ਼ ਕਰਨਾ ਬੰਦਾ ਸਭ ਕੁਝ ਨਹੀਂ ਕਰਦਾ ਬੋਤਾ ਮਜ਼ਾਕ ਉਹਦੀ ਸੈਟਿੰਗ ਹੋ ਜਾਂਦੀ ਸਤਿ ਸ਼੍ਰੀ ਅਕਾਲ ਸੀ ਦਾ ਉਹਨਾਂ ਨੇ ਡਿਲੀਵਰੀ ਕਰਾਤੀ ਤੇ ਜਦ ਕੀਲਾ ਨਾਮ ਲੱਗੇ ਸੁਣ ਕਰਕੇ ਤੇ ਪਹਿਲਾਂ ਉਹਨਾਂ ਨੇ ਸੀਂਦਰਾਂ ਨਹੀਂ ਚਲਦੀਆਂ ਜੰਗਲ ਤਿੰਨ ਤਿੰਨ ਦਾ ਚਾਰ ਚਾਰ ਉਹਨਾਂ ਨੇ ਕੈਂਚੀ ਅਬੜ ਲਈਆਂ ਤਾਂ ਤੇ ਕੋਈ ਪਾਸੇ ਦੇ ਮਾਸ ਕੱਟ ਦੇ ਕਦੇ ਕੋਈ ਪਾਸੇ ਦੇ ਅੱਧਾ ਲੈਣਾਂ ਨੇ ਇੱਦਾਂ ਨਾ ਸਮਾਉਂਦੇ ਤੇ ਬਿੜੇ ਬਿਟੇ ਚਕੇ ਹਾਂ ਤਾਂ ਕਿਉਂ ਡਿਊ ਦਾ ਜਾਣਾ ਚਾਹਤੇਗਾ ਉਹਨੀਆਂ ਦਾ ਬੋਲੀ ਦੀ ਗੱਲ ਤੋਂ ਬਾਅਦ ਥੋੜਾ ਦੇ ਕਾਹਨੋਂ ਦੇ ਰਾਹ ਤੋਂ ਤੁਹਾਡਾ ਇੱਕ ਪਾਸੇ ਤਾਂ ਨਾ ਮੈਡਮ ਬੱਚਾ ਕਿਉਂ ਕਰ ਰਿਹਾ ਹੈ ਕਿ ਬੱਚਾ ਸਾਡਾ ਗਾਣ ਨਹੀਂ ਖੇੜ ਰਿਹਾ ਕੋਈ ਬੱਚਾ ਸਾਡੇ ਲਈ ਕਰ ਰਿਹਾ ਹੈ ਕੋਈ ਕਿਸੇ ਨੂੰ ਹੋ ਰਿਹਾ ਹੈ ਕੋਈ ਕੋਈ ਹੱਥ ਨਹੀਂ ਬਚਣਾ ਮੇਸਰ ਹੈ ਸਰ ਸਾਡੇ ਕੋਲ ਆਇਸ਼ਮਾਨ ਕਾਰਡ ਹੈਗਾ ਐ ਪਰ ਜਦੋਂ ਅਸੀਂ ਉਹ ਟ੍ਰੀਟਮੈਂਟ ਕਰਵਾਉਂਦੇ ਸੀ ਨਾ ਉਹਨਾਂ ਕੋਲ ਸ਼ੁਰੂ ਤੋਂ ਚੱਲਦਾ ਸੀ ਇਹਨਾਂ ਨੇ ਸਾਨੂੰ ਕਿਹਾ ਸੀ ਆਇਸ਼ਮਾਨ ਕਾਰਡ ਚੱਲਦਾ ਹੈ ਤੁਹਾਡਾ ਤੁਸੀਂ ਆ ਜਿਓ ਕਿਉਂਕਿ ਵੀਰਾ ਦਿਹਾੜੀਆਂ ਕਰਦਾ ਹੈ ਉਹਦੇ ਕੋਲ ਇੰਨੇ ਪੈਸੇ ਹੈ ਨਹੀਂ ਸੀ ਉਹਨੇ ਸੋਚਿਆ ਵੀ ਚਲੋ ਮੈਂ ਇੱਕ ਵਾਰੀ ਕਨਫਰਮ ਕਰ ਲਵਾਂ ਕਿ ਕਾਰਡ ਬਣਿਆ ਹੋਇਆ ਉਸ ਟਾਈਮ ਉਹਨਾਂ ਨੇ ਇਹ ਕਿਹਾ ਪਰ ਜਦੋਂ ਸਾਡੇ ਬੱਚੇ ਦੀ ਡਿਲੀਵਰੀ ਹੋ ਗਈ ਆ ਤੇ ਉਸ ਤੋਂ ਬਾਅਦ ਇਹ ਕਹਿ ਰਹੇ ਅਸੀਂ ਇਹਨਾਂ ਨੂੰ ਜਦੋਂ ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੇ ਬੱਚਾ ਦੇ ਲੰਗਸ 'ਚ ਪ੍ਰੋਬਲਮ ਆ ਗਈ ਆ ਤੇ ਤੁਹਾਨੂੰ 36000 ਦਾ ਇੰਜੈਕਸ਼ਨ ਲੱਗਣਾ ਤੁਹਾਡੇ ਬੱਚੇ ਦੇ ਤੇ ਜਦੋਂ ਅਸੀਂ ਰਾਤ ਨੂੰ ਇਹਨਾਂ ਨੂੰ ਸਾਨੂੰ 2 ਵਜੇ ਗਿਆ ਸੀਗਾ ਸਾਨੂੰ ਸਵੇਰ ਤੱਕ ਦਾ ਟਾਈਮ ਹੈਗਾ ਤਾਂ ਦੱਸੋ ਨਹੀਂ ਤੁਸੀਂ ਇੰਜੈਕਸ਼ਨ ਲਾ ਦਿਓ ਅਸੀਂ ਸਵੇਰੇ ਤੁਹਾਨੂੰ ਪੈਸੇ ਜਮ੍ਹਾਂ ਕਰਾ ਦੂੰਗੇ ਰਾਤ ਨੂੰ ਸਾਡੇ ਕੋਲ ਪੈਸੇ ਹੈ ਨਹੀਂਗੇ ਜਦੋਂ ਅਸੀਂ ਇਹਨਾਂ ਨੂੰ ਇੰਨੀ ਗੱਲ ਕਹੀ ਇਹਨਾਂ ਨੇ ਸਾਨੂੰ ਕਿਹਾ ਕਿ 9 ਵਜੇ ਸੱਕਦਾ ਟਾਈਮ ਆ ਤੁਹਾਡੇ ਕੋਲ ਤੁਸੀਂ ਸਵੇਰੇ ਪੈਸੇ ਲੈ ਕੇ ਆਇਓ ਤੇ ਉਸ ਤੋਂ ਬਾਅਦ ਅਸੀਂ ਆਇਸ਼ੂਮਾਨ ਕਾਰਡ ਦਾ ਪਤਾ ਕੀਤਾ ਇਹ ਬਿੱਲ ਥੋੜੇ ਲੈ ਕੇ ਆਏ ਵੀ ਸਾਡਾ ਆਇਸ਼ੂਮਾਨ ਕਾਰਡ ਹੈ ਤੇ ਤੁਸੀਂ ਦੇਖ ਲਓ ਇਹਨਾਂ ਨੇ ਕਿਹਾ ਤੁਹਾਡਾ ਆਇਸ਼ੂਮਾਨ ਕਾਰਡ ਨਹੀਂ ਚੱਲਣਾ ਇਹਨਾਂ ਨੇ ਸਾਡਾ ਕੋਈ ਆਇਸ਼ੂਮਾਨ ਕਾਰਡ ਨਹੀਂ ਚਲਾਇਆ ਤੇ ਸਾਰੇ ਪੈਸੇ ਸਾਤ ਉਹਨਾਂ ਨੇ ਕੈਸ਼ ਗਲੀ ਦੀ ਪੇਮੈਂਟ ਕਰਵਾਈ ਹੈ ਤੇ ਸਾਡੇ ਤੋਂ ਜਿੰਨਾ ਵੀ ਪੈਸੇ ਬਣਦੇ ਸੀ ਜਿੰਨੇ ਪ੍ਰਿੰਟ ਰੇਟ 'ਚ ਉਹ ਤੋਂ ਵੀ ਵੱਧ ਪੈਸੇ ਇਹਨਾਂ ਨੇ ਸਭ ਤੋਂ ਪੇ ਕਰਵਾਏ ਨੇ ਤੇ ਰਾਤ ਨੂੰ ਸਾਨੂੰ ਉਹ ਇੰਜੈਕਸ਼ਨ 36000 ਦਾ ਦੱਸਦੇ ਨੇ ਤੇ ਸਵੇਰੇ ਜਦੋਂ ਅਸੀਂ ਸ਼ਿਫਟ ਕਰਨ ਦੀ ਗੱਲ ਕਰ ਰਹੇ ਹਾਂ ਤੇ ਉਹੀ ਇੰਜੈਕਸ਼ਨ ਸਾਨੂੰ ਇਹ ਕਹ ਰਹੇ ਤੁਹਾਨੂੰ 12000 ਚ ਲਾ ਦੂਗਾ 12000 ਦਾ ਕਹਿ ਕੇ ਇਹਨਾਂ ਨੇ 16000 ਸਾਤੋਂ ਪੇ ਕੀਤਾ ਹੈ ਤੇ 16000 ਤੋਂ ਬਾਅਦ ਹੁਣ ਵੀ ਜਦੋਂ ਅਸੀਂ ਆਪਣੇ ਬੱਚੇ ਨੂੰ ਉੱਥੇ ਤੋਂ ਲਿਜਾਣ ਦੀ ਗੱਲ ਕਰ ਰਹੇ ਹਾਂ ਤੇ ਸਾਨੂੰ ਇਹ ਕਹਿੰਦੇ ਪਹਿਲਾਂ ਪੈਸੇ ਭਰੋ ਜਿੰਨੇ ਅਸੀਂ ਪਹਿਲਾਂ ਤੁਹਾਨੂੰ ਕਹੇ ਸੀ ਉਹ ਤੇ ਤਾਂ ਅਸੀਂ ਤੁਹਾਡਾ ਬੱਚਾ ਹੋਰ ਤੇ ਭੇਜੂਗੇ ਅਸੀਂ ਅਦਰਵਾਇਜ਼ ਬੱਚਾ ਜਾਣ ਨਹੀਂ ਦੇਣਾ। ਪਰ ਪੇਸ਼ੈਂਟ ਦੇ ਨਾਲ ਜਾਂ ਕੀ ਸਲੂਕ ਰਿਹਾ ਹਸਪਤਾਲ ਦੇ ਸਟਾਫ ਦਾ? ਸਰ ਪੇਸ਼ੈਂਟ ਦੇ ਨਾਲ ਹਸਪਤਾਲ ਦੇ ਸਟਾਫ ਦੀ ਕੋਈ ਵੀ ਵਧੀਆ ਸਲੂਕ ਨਹੀਂ ਸੀਗਾ। ਇੰਨਾ ਗੰਦੀ ਡਿਲੀਵਰੀ ਕੀਤੀ ਉਹਨਾਂ ਨੇ। ਇਹਨਾਂ ਦੀ ਪਹਿਲਾਂ ਤਾਂ ਕੈਂਚੀਆਂ ਹੀ ਨਹੀਂ ਸਹੀ ਹੈਗੀਆਂ ਵੀ ਕੈਂਚੀਆਂ ਜਿਹੜੀਆਂ ਇਹ ਪੇਸ਼ੈਂਟ ਦੇ ਯੂਜ਼ ਕਰਦੇ ਇਹਨਾਂ ਨੇ ਫੋਂ ਤੋਂ ਕੱਟ ਲਾ ਕੇ ਉਸ ਦਾ ਲੇਡੀ ਦਾ ਬਹੁਤ ਬੁਰਾ ਹਾਲ ਘਟਾ ਸਾਡੀ ਪਰਚਾਈ ਦਾ ਤੇ ਇਹਨਾਂ ਨੇ ਜਦੋਂ ਅਸੀਂ ਦੱਸਦੇ ਹਾਂ ਸਾਨੂੰ ਕਹਿੰਦੇ ਤੁਸੀਂ 3 ਦਿਨ ਬਾਅਦ ਆਗੇ ਸਰ ਅਸੀਂ ਇਹਨੂੰ ਸਵੇਰੇ ਫੋਨ ਕਰ ਰਹੇ ਆ ਰਾਤ ਨੂੰ ਡਿਲੀਵਰੀ ਹੋ ਰਹੀ ਹੈ ਪੇਸ਼ੈਂਟ ਸਟੇਬਲ ਨਹੀਂ ਸੀ ਪੂਰਾ ਦਿਨ ਪੇਂਚ ਸੀਗਾ ਸਵੇਰੇ ਸਾਨੂੰ ਪੇਸ਼ੈਂਟ ਨੇ ਦੱਸਿਆ ਵੀ ਮੇਰੇ ਨਾਲ ਗੀਲੀ ਰੂਮ ਚ ਕੀ ਹੋਇਆ ਅੰਦਰ ਲੇਬਰ ਰੂਮ ਚ ਕੀ ਹੋਇਆ ਜਦੋਂ ਅਸੀਂ ਦੱਸਿਆ ਤੇ ਉਸ ਤੋਂ ਬਾਅਦ ਜਦੋਂ ਅਸੀਂ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਉਹਰੇ ਹੈ ਨਹੀਂ ਸੀ ਤੇ ਫੋਨ ਕੀਤਾ ਫੋਨ ਨਹੀਂ ਚੱਕਿਆ ਤੇ ਉਸ ਤੋਂ ਬਾਅਦ ਅਸੀਂ ਹੋਰ ਨੰਬਰ ਤੋਂ ਫੋਨ ਕੀਤਾ ਉਹ ਫੋਨ ਚੱਕ ਕੇ ਕਹਿੰਦੇ ਮੈਂ ਹੋਲੀ ਦੇ ਵਿੱਚ ਬਿਜ਼ੀ ਆ ਮੈਂ ਤੁਹਾਨੂੰ ਸ਼ਾਮ ਨੂੰ 4 ਵਜੇ ਮਿਲਾਂਗਾ ਤੇ ਉਸ ਤੋਂ ਬਾਅਦ ਅੱਜ ਸਵੇਰੇ ਅਸੀਂ ਫੇਰ ਆਕੇ ਅਸੀਂ ਕਿਹਾ ਚਲੋ ਪੇਸ਼ੈਂਟ ਨੂੰ ਚੈੱਕ ਕਰਦੇ ਆ ਵੀ ਕੱਲ ਹੋਲੀ ਕਰਕੇ ਬਿਜੀ ਸੀ ਅੱਜ ਅਸੀਂ ਜਾ ਕੇ ਦੱਸਦੇ ਕੱਲ ਕਰਨ ਆਏ ਆ ਤਾਂ ਸਾਨੂੰ ਕਹਰੇ ਤੁਸੀਂ ਚਾਹੁੰਦੇ ਕੀ ਆ ਤੁਸੀਂ ਕਰਨਾ ਕੀ ਆ ਤੁਸੀਂ ਕਰ ਲੋ ਕੀ ਕਰਨਾ ਮੂੰਹ ਚੱਕ ਕੇ ਉਹਰੇ ਨੂੰ ਆਗੇ 3 ਦਿਨ ਬਾਅਦ ਤੇ ਸਾਡੇ ਨਾਲ ਇੰਨੀ ਬਦਮਾਸ਼ੀ ਚ ਗੱਲਾਂ ਕਰ ਰਹੇ ਨੇ ਸਾਰੇ ਸਟਾਫ ਇਹਨਾਂ ਗਲਤ ਬਿਹੇਵੀਅਰ ਨਾਲ ਸਾਡੇ ਨਾਲ ਗੱਲ ਕਰ ਰਿਹਾ ਤੇ ਸਾਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਕਿ ਅਸੀਂ ਬਹੁਤ ਪਰੇਸ਼ਾਨ ਆ ਸਾਨੂੰ ਇਨਸਾਫ ਦਿੱਤਾ ਜਾਵੇ ਇਸ ਹਸਪਤਾਲ ਤੋਂ ਠੱਗਾ ਨਹੀਂ ਹੁਣ ਤੁਸੀਂ ਪੇਸ਼ੈਂਟ ਦਾ ਔਰ ਬੱਚੇ ਦਾ ਕੀ ਡਿਸੀਜਨ ਲੈ ਕੇ ਕਰਦੇ ਅਸੀਂ ਸਰ ਪੇਸ਼ੈਂਟ ਨੂੰ ਉਹਦੀ ਮਦਰ ਨੂੰ ਤਾਂ ਅਸੀਂ ਸਰਕਾਰੀ ਹਸਪਤਾਲ ਸਿਵਲ ਵਿੱਚ ਲੈ ਕੇ ਜਾ ਰਹੀ ਹੈ ਤੇ ਬੱਚੇ ਨੂੰ ਅਸੀਂ ਚੰਡੀਗੜ੍ਹ ਹਸਪੀਟਲ ਬੱਚਿਆਂ ਵਾਲਾ ਜਿਹੜਾ ਆਪਣੇ ਰੋਪੜੂਰੇ ਹੈਗਾ ਉੱਥੇ ਲੈ ਕੇ ਜਾ ਰਹੀ ਹੈ ਕਿਉਂਕਿ ਉਰੇ ਵੈਂਟੀਨੇਟਰ ਤੇ ਇਹਨਾਂ ਨੇ ਲਾਇਆ ਹੋਇਆ ਬੱਚਾ ਤੇ ਉਹ ਸਰਕਾਰੀ ਹਸਪਤਾਲ ਜਮਨੇ ਕੋਲ ਵੈਂਟੀਨੇਟਰ ਦੀ ਸਹੂਲਤ ਹੈ ਨਹੀਂ ਕਿ ਤੇ ਜਿਸ ਕਰਕੇ ਅਸੀਂ ਬੱਚਾ ਚੰਡੀਗੜ੍ਹ ਹਸਪੀਟਲ 'ਚ ਸ਼ਿਫਟ ਕਰ ਰਹੇ ਹਾਂ। ਮੈਂ ਰੂਟੀਨ ਚੈੱਕਅਪ ਕਰਾਉਣ ਆਈ ਸੀਗੀ ਤੇ ਜਦ ਇਹਨਾਂ ਨੇ ਚੈੱਕਅਪ ਕਰਿਆ ਕਹਿੰਦੇ ਵੀ ਤੁਹਾਡੀ ਡਿਲੀਵਰੀ ਹੋਣੀ ਆ ਤੇ ਮੈਂ ਕੀ ਕਹਿੰਦੇ ਆਪਣਾ ਫਿਰ ਐਡਮਿਟ ਹੋ ਗਈ ਸੀਗੀ ਤੇ ਜਿਹੜੇ ਦੁਪਹਿਰ ਵਾਲੇ ਸਟਾਫ ਸੀ ਉਹ ਉਹ ਤਾਂ ਮੈਨੂੰ ਕਹਿੰਦੇ ਵੀ ਤੁਹਾਡੀ 9: ਤੇ ਕਰਦੇ ਕਰਾ ਦੇ ਨਾ ਨੇ 1 ਵਜੇ ਦਾ ਡਿਲੀਵਰੀ ਤੇ ਲੇਬਰ ਰੂਮ ਤੇ ਵੀ ਹਸਬੰਡ ਛੱਡ ਕੇ ਨਰਸ ਨਹੀਂ ਲੈ ਕੇ ਗਈ ਹੈਗੇ ਲੇਬਰ ਰੂਮ ਚ ਉੱਥੇ ਮੈਡਮ ਤਾਂ ਆਏ ਵੀ ਮੈਡਮ 10 ਮਿੰਟ ਬਾਅਦ ਆਏ ਜਿਹੜੇ ਨਰਸਲ ਸਟਾਫ ਸੀਗਾ ਉਹਨਾਂ ਨੇ ਡਿਲੀਵਰੀ ਕਰਾਤੀ ਤੇ ਜਦ ਸੀਰਾ ਨਾਮ ਲੱਗੇ ਸੁਣਨ ਕਰਕੇ ਤੇ ਪਹਿਲਾਂ ਉਹਨਾਂ ਨੇ ਸੀਜ਼ਰਾਂ ਨਹੀਂ ਚਾਲਦੀਆਂ ਕਿਉਂਕਿ 3-3 ਦਾ 4-4 ਉਹਨਾਂ ਨੇ ਕੈਂਚੀਆਂ ਬਦਲੀਆਂ ਕਦੇ ਕੋਈ ਪਾਸੇ ਦੇ ਮਾਸ ਕੱਟਦੇ ਕਦੇ ਕੋਈ ਪਾਸੇ ਦੇ ਅੱਧਾ ਲੈ ਇਹਨਾਂ ਨੇ ਇੱਦਾਂ ਹੀ ਨਾ ਸਮਾਰਤਾ ਤੇ ਜਿਹੜੀ ਦੁਪਹਿਰੇ ਸੀਗੀਆਂ ਨਰਸਾਂ ਉਹ ਕਹਿੰਦੇ ਮੈਨੂੰ ਵੀ ਤੁਸੀਂ ਜ਼ੋਰ ਲਾਓ ਜਦ ਤੁਹਾਡੇ ਪੇਂਟ ਹੁੰਦੀਆਂ ਮੈਂ ਜ਼ੋਰ ਲਾਏਗੀ ਲਾਏਗੀ ਜਿਹੜੀ ਰਾਤ ਦੇ ਨਰਸਾਂ ਸੀਗੀਆਂ ਉਹਨਾਂ ਨੇ ਫਿਰ ਦੇਖਿਆ ਜਦੋਂ ਉਹ ਕਹਿੰਦੇ ਨਾਲੇ ਜ਼ੋਰ ਨਾਲ ਇਹਨੂੰ ਕਿਹਨੇ ਕਿਹਾ ਵੀ ਮੈਂ ਕਿ ਤੁਹਾਡੇ ਸਟਾਫ ਨੇ ਕਿਹਾ ਕਹਿੰਦੇ ਵੀ ਹੁਣ ਥੋੜੇ ਕਲੋਟ ਬਣ ਗਿਆ ਵੀ ਫਿਰ ਇਹਨਾਂ ਨੇ ਇਕਸਟ੍ਰੂਮੈਂਟ ਨਾਲ ਬੇਬੀ ਧੱਕੇ ਨਾਲ ਬਾਹਰ ਨੂੰ ਖਿੱਚਿਆ ਦੱਬ ਦੱਬ ਕੇ ਸਕੰਜੇ ਨਾਲ ਆਹ ਜੀ ਧੱਕਾ ਕਰਿਆ ਇਹਨਾਂ ਨੇ ਤੇ ਹੁਣ ਕੀ ਕਹਿੰਦੇ ਡਾਕਟਰ ਸਵੇਰੇ ਨਿੰਕੂ ਵਾਲੇ ਆਏ ਤੇ ਉਹ ਕਹਿੰਦੇ ਵੀ ਤੁਹਾਡੇ ਬੇਬੀ ਨੇ ਧੱਕਾ ਬਹੁਤ ਹੋਇਆ ਹੋਇਆ ਤਾਂ ਹੀ ਉਹਦੇ ਬੁਖਸ ਗਿਆ ਸੀਗਾ ਤਾਂ ਹੀ ਉਹਦੇ ਫਿਰ ਤੋਂ ਸਵੇਲਿੰਗ ਆਈ ਤੇ ਉਹਨਾਂ ਨੂੰ ਇਨੀ ਪ੍ਰੋਬਲਮ ਆਈ। ਨਿੰਕੂ ਵਾਲੇ ਡਾਕਟਰ ਕਹਿੰਦੇ ਕੀ ਲੱਗਦਾ ਤੁਹਾਨੂੰ ਕੀਦਾ ਕਸੂਰ ਤੁਹਾਨੂੰ ਲੱਗਦਾ ਵੀ ਸਾਰਾ ਮੈਨੂੰ ਤਾਂ ਨਰਸਿਸ ਦਾ ਆਪਦਾ ਕਸੂਰ ਲੱਗਦਾ ਮੈਮ ਦਾ ਕਸੂਰ ਲੱਗਦਾ ਜਿਹੜੇ ਆਏ ਨਹੀਂ ਹੈਗੇ। ਡਾਕਟਰ ਕਾਈਨੀ ਡਾਕਟਰ ਆ ਹੀ ਨਹੀਂ ਆਈ ਸੀ 10 ਮਿੰਟ ਬਾਅਦ ਆਈ ਸੀ ਜਦੋਂ ਬੇਬੀ ਹੋ ਗਿਆ ਸੀਗਾ ਹਾਂ ਡਿਲੀਵਰੀ ਦਾ ਟਾਈਮ ਨਹੀਂ ਸੀਗਾ ਡਿਲੀਵਰੀ ਦਾ ਟਾਈਮ ਹੈ ਨਹੀਂ ਸੀਗਾ ਤੇ ਜਿਹੜੇ ਨਰਸ ਸੀਗੇ ਡਿਲੀਵਰੀ ਦਾ ਕੀ ਲੱਗਦਾ ਉਹ ਪਰ ਪੂਰੇ ਹੈਗੇ ਸੀਗੇ ਤਿਆਰ ਮੈਨੂੰ ਨਹੀਂ ਲੱਗਦਾ ਵੀ ਹੈਗੇ ਸੀਗੇ ਤਾਂ ਹੀ ਤਾਂ ਇਦਾਂ ਹੋਇਆ ਐਚ ਵੀ ਅੱਜ ਹੀ ਸਵੇਰੇ ਤੋਂ ਹੀ ਹਸਪੀਟਲ 'ਚ ਕਾਫੀ ਜ਼ਿਆਦਾ ਸ਼ੋਰ ਮਚਾਰੇ ਸੀਗੇ ਇਹਨਾਂ ਨੂੰ ਬੁਲਾ ਕੇ ਵੀ ਪੁੱਛਿਆ ਗਿਆ ਪ੍ਰੋਬਲਮ ਕੀ ਹੈ ਇਹਨਾਂ ਦੀ ਬਰਸੋਂ ਨਾਰਮਲ ਡਿਲੀਵਰੀ ਹੋਈ ਹੈ ਜੱਚਾ ਬਿਲਕੁਲ ਠੀਕ ਹੈ ਉਹਨੂੰ ਅੱਜ ਦੇ ਡਿਸਚਾਰਜ ਵੀ ਕੀਤਾ ਡਿਸਚਾਰਜ ਸਲਿੱਪ ਵੀ ਬਣਾ ਦਿੱਤੀ ਗਈ ਸੀ ਇਹਨਾਂ ਨੂੰ ਕਿਹਾ ਸੀ ਕਾਊਂਟਰ ਤੇ ਪੇਮੈਂਟ ਜਮ੍ਹਾਂ ਕਰਾ ਦਿਓ ਛੁੱਟੀ ਹੋ ਗਈ ਹੈ ਸੈਕਿੰਦ ਮਹੀਨਾ ਦਾ ਬੱਚਾ ਹੈ ਜਿਹੜਾ ਕਿ ਪ੍ਰੀਟਰਮ ਸੀਗਾ 1.89 ਕਿਜੀ ਦਾ ਤਾਂ ਇਹ ਬੱਚੇ ਵੈਂਟੀਲੇਟਰ ਤੇ ਰਹਿੰਦੇ ਆ 5-7 ਦਿਨ 10 ਦਿਨ ਵਾਸਤੇ ਉਹ ਇਹਨਾਂ ਨੂੰ ਪਹਿਲੇ ਤੇ ਕਾਉਂਸਲ ਸੀਗਾ ਇਹ ਨਹੀਂ ਕਿ ਡਿਲੀਵਰੀ ਤੋਂ ਬਾਅਦ ਨੂੰ ਕਾਉਂਸਲ ਹੋਇਆ ਅਸੀਂ ਇਹਨਾਂ ਨੂੰ ਦੱਸਤਾ ਸੀਗਾ ਕਿ ਡਿਲੀਵਰੀ ਤੋਂ ਬਾਅਦ ਬੱਚਾ ਵੈਂਟੀਲੇਟਰ ਤੇ ਰਹੇਗਾ ਹੀ ਰਹੇਗਾ ਬੱਚਾ ਨਹੀਂ ਕੁਝ ਠੀਕ-ਠਾਕ ਹੈ ਜੀ ਬਿਲਕੁਲ ਨਾਰਮਲ ਸੀਗਾ ਕੋਈ ਪ੍ਰੋਬਲਮ ਨਹੀਂ ਹੈ ਰੀਡ ਰੇਟ ਚਲੇ ਵੀ ਵੈਂਟਿਲੇਟਰ ਸਰਕਿਟ ਵੀ ਅਸੀਂ ਆਪਣੀ ਸਟਾਕ ਚ ਦਿੱਤਾ ਤੇ ਕੋਈ ਪੈਸੇ ਨਹੀਂ ਸੀਗੇ ਨਾ ਹੀ ਅਜਿਹਾ ਸੀ ਪੈਸੇ ਲਈ ਰੇਟ ਜਿਹੜਾ ਸਾਡਾ 5000 ਹੈ ਅਸੀਂ ਉਹ 4000 ਕਰਤਾ ਜਿਹੜਾ 4 ਹੈ ਉਹ 300 ਕਰਤਾ ਦਵਾਈਆਂ ਜਿੰਨੀਆਂ ਸਸਤੀ ਹੋ ਸਕਦੀਆਂ ਉਸਕੇ ਉਹ ਕਰਾ ਦੇ ਇਹ ਨਾਲ ਸ਼ੁਰੂ ਕਰਤਾ ਬੱਚਾ ਬਿਲਕੁਲ ਫਿੱਟ ਹੈ ਠੀਕ ਹੈ ਸਾਡੇ ਕੋਲ ਉਸ ਦਿਨ ਹੋਣੀ ਕਾਉਂਸਲ ਕਰ ਰਹੀ ਸੀ ਇਹ 5-7 ਦਿਨ ਦੀ ਛੁੱਟੀ ਹੋਣੀ ਬੱਚੇ ਦੀ ਇਲਾਜ ਚੱਲ ਰਿਹਾ ਸੀ ਫਿਰ ਇਹਨਾਂ ਨੇ ਜਦੋਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੇਮੈਂਟ ਸਮਾ ਕਰਾ ਦੋ ਡਿਲੀਵਰੀ ਵਾਲੀ ਉਹ ਛੁੱਟੀ ਹੋ ਗਈ ਬੱਚਾ ਤਾਂ ਸਾਡੇ ਕੋਲ ਹੀ ਰਹਿਣਾ ਹੈ ਤੁਹਾਡਾ ਅਜ 5-7 ਦਿਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸਨੀਰ ਦੇ ਹੀ ਰਕਸ ਤੇ ਮੈਡਮ ਨੂੰ ਮਿਲਦੇ ਮੈਡਮ ਦੇ ਕਾਉਂਸਲਿੰਗ ਕਰਤੀ ਘੰਟਾ ਮੇਰ ਕੋਲ ਆ ਕੇ ਮੈਂ ਕਾਉਂਸਲਿੰਗ ਕਰਤੀ ਫਿਰ ਵੀ ਸੈਟੀਸਫਾਈ ਨਹੀਂ ਹੋਏ ਫਿਰ ਬਾਹਰ ਜਾ ਕੇ ਰਿਜਨ ਨੂੰ ਤੰਗ ਕਰਨਾ ਸ਼ੁਰੂ ਕਰਤਾ ਕਦੇ ਵਾਰ ਦੀ ਫੋਟੋ ਖਿੱਚਾ ਨਾ ਕਦੇ ਵਾਰ ਦੀਆਂ ਫੋਟੋ ਖਿੱਚਣ ਕਦੇ ਉੱਪਰ ਨਹੀਂ ਕੁਝ ਵਧਣ ਦੀ ਕੋਸ਼ਿਸ਼ ਕਰਨ ਫਿਰ ਆ ਕੇ ਕਹਿਣ ਲੱਗੇ ਸਾਨੂੰ ਬੱਚਾ ਵੀ ਦੇ ਦਿਓ ਅਸੀਂ ਕਹਿੰਦੇ ਬੱਚਾ ਲੈਣਾ ਹੈ ਸਾਈਨ ਕਰ ਦਿਓ ਕਿ ਬੱਚਾ ਵੈਨਟੀਕਲ ਹੋ ਗਿਆ ਰਾਸਤੇ 'ਚ ਕੋਈ ਕੁਝ ਵੀ ਹੋਏਗਾ ਹਸਪੀਟਲ ਦੀ ਰਿਸਪੋਨਸੀਬਿਲਟੀ ਤਾਂ ਨਹੀਂ ਹੋਏਗੀ ਨਾ ਅਸੀਂ ਸਿਰਫ ਤੁਹਾਨੂੰ ਐਮਬੂਲੈਂਸ ਤੇ ਬਿਠਾ ਦਾਂਗੇ ਨਹੀਂ ਡਿਸਾਰਡ ਸਲੀਪ ਲਈ ਬਸ ਸੋਰਮ ਚਾਂਦਰੀ ਮਚਾਂਦਰੀ ਮਚਾਂਦਰੀ ਐਂਡਸ ਮੈਨੂੰ ਹੀ ਆਪਣੇ ਵੱਲੋਂ ਪੁਲਿਸ ਵਾਲੇ ਨੂੰ ਫੋਨ ਕਰਨਾ ਪਿਆ ਪੁਲਿਸ ਵਾਲਿਆਂ ਨੇ ਇਹਨੂੰ ਸਮਝਾਇਆ ਕਿ ਤੁਸੀਂ ਪੇਮੈਂਟ クリア ਕਰੋ ਸਾਈਨ ਕਰੋ ਫਿਰ ਬੱਚਾ ਲੈ ਜਾਓ ਨਹੀਂ ਸਾਨੂੰ ਦੋ ਬੰਦੇ ਪਿੱਛੇ ਨਿਕਲੇ ਫੋਨ ਹੋ ਗਿਆ ਕੋਣ ਚਲੇ ਅ ਅ 28 ਦੇ ਕੋਲ ਆਇਸ਼ਮਾਨ ਕਾਰਡ ਸੀਗਾ ਜਾਂ ਜਿਹੜੀ ਸਾਨੂੰ ਨਾ ਤੇ ਨੇ ਆਸਟਾ ਕੈਸ਼ਮਾਨਾ ਕਾਰਡ ਵਾਲਾ ਇਹ ਤਾਂ ਪੁੱਛੇ ਹੀ ਨਹੀਂ ਆਇਸ਼ਮਾਨ ਕਾਰਡ ਦਾ ਸਲਾਦ ਮੈਨੂੰ ਹੁਣ ਦਿੱਤੀ ਹੈ ਮੈਂ ਕਿ ਮੇਰੇ ਹਸਪੀਟਲ ਦਾ ਅਗਰ ਕੋਈ ਆਯੁਸ਼ਮਨ ਕਾਰਡ ਨਾਲ ਆਸ ਹੋਣ ਇਹਨਾਂ ਨੇ ਰੈਫਰ ਕਰਾਇਆ ਮੈਂ ਕਿ ਜਿਸ ਹਸਪੀਟਲ ਤੁਸੀਂ ਚੱਲਿਓ ਨਾ ਅਗਰ ਕੋਈ ਪੇਸ਼ੈਂਟ ਟਰੀਟਮੈਂਟ ਦੀ ਪ੍ਰੋਬਲਮ ਛੇਗੀ ਮੈਂ ਉਸ ਹਸਪੀਟਲ ਦਾ ਆਯੁਸ਼ਮਨ ਕਾਰਡ ਨਹੀਂ ਚੱਲਦਾ ਨਹੀਂ ਕੁਝ ਮੇਰੇ ਹਸਪੀਟਲ ਜਿੱਥੇ ਨਹੀਂ ਚੱਲਦਾ ਅਗਰ ਕੋਈ ਆਯੁਸ਼ਮਨ ਕਾਰਡ ਦਿਖਾਇਆ ਮੈਂ ਤੋ ਫ੍ਰੀ ਚ ਇਲਾਜ ਕਰਨ ਕੋਡੇ ਬੱਚੇ ਦਾ ਬਟ ਐਟੀਟਿਊਡ ਐਟੀਟਿਊਡ ਇਨਾਈਟ ਲਿਮਿਟ ਤੋ ਬਾਹਰ

आके चेक करता है किन्नी फिंगर है कि लूज हो रही है कदम डिलिवरी होने वाली है स्टाफ परमानेंट बिठाया हूँ स्टाफ बार बार डॉक्टर को कॉल करता है डॉक्टर आंता जो एंड स्टेज हूँ जो बच्चा बाहर आना शुरू होता है फिर डॉक्टर आके प्रजेंट हूं मेरे को तो पेट्रिशन भी अवेलेबल हूँ बच्चा डिलिवरी तो इमीडिएटली बार पेट्रिशन ने रिसव किया किसी होम रिसीसीव किया बच्चा वेंटीलेटर भी पाए ऑक्सीजन शुरू की है बचे की जान भी बचाई और बच्चा इंप्रूवमेंट हुए यही कि बच्चे की कोई खराबी है कल ना बचा बहुत बैटर हो गया इनस्पाइट ऑफ जो रक्स मचा खुद फील हो रही है कि मेरे मरीज की सोच